ਟੋਕਰੀਆਂ ਚੁੱਕੀਆਂ ਸਨ ਗੁਰੂ ਰਾਮਦਾਸ ਪਾਤਸ਼ਾਹ ਨੇ ਬਾਉਲੀ ਸਾਹਿਬ ਦੀ ਕਾਰ ਸੇਵਾ ਦੀਆਂ। ਤੇ ਜਿਸ ਦਿਨ ਮਿਹਰ ਦੀ ਨਿਗਾਹ ਪੈ ਗਈ ਤੇ ਸਾਡੇ ਸਤਿਕਾਰਯੋਗ ਮਾਤਾ ਨੇ ਆਖਿਆ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਿ ਸਤਿਗੁਰੂ ਕਿਰਪਾ ਕਰੋ, ਆਪਣੀ ਧੀ ਜਵਾਨ ਹੋ ਗਈ ਹੈ, ਵਿਆਹੁਣ ਯੋਗ ਹੋ ਗਈ ਹੈ, ਤੇ ਕੋਈ ਨੌਜਵਾਨ ਬੱਚਾ ਲੱਭੀਏ, ਵਰ ਲੱਭੀਏ ਤੇ ਉਹਦੇ ਇਸੇ ਪ੍ਰਕਾਰ ਆਪਾਂ ਵਿਆਹ ਕਰ ਦਈਏ। ਤੇ ਗੁਰੂ ਅਮਰਦਾਸ ਜੀ ਨੇ ਕਿਹਾ ਕਿਹੋ ਜਿਹਾ ਬੱਚਾ ਚਾਹੀਦਾ ਹੈ, ਕਿਹੋ ਜਿਹਾ ਵਰ ਹੋਣਾ ਚਾਹੀਦਾ ਹੈ। ਤੇ ਸਾਹਮਣੇ ਗੁਰੂ ਰਾਮਦਾਸ ਪਾਤਸ਼ਾਹ ਸਿਰ ਤੇ ਟੋਕਰੀ ਚੁੱਕ ਕੇ ਤੁਰੇ ਆ ਰਹੇ ਸਨ। ਕਹਿੰਦੇ ਆਹ ਜਿਹੜਾ ਨੌਜਵਾਨ ਆ ਰਿਹਾ ਹੈ ਨਾ, ਇਹਦੇ ਵਰਗਾ ਹੋਵੇ। ਤੇ ਗੁਰੂ ਅਮਰਦਾਸ ਜੀ ਨੇ ਆਮ ਮੁਹਾਰੇ ਬਚਨ ਕਰ ਦਿੱਤੇ ਸਨ ਕਿ ਕਰਮਾਂ ਵਾਲੀਏ, ਇਹਦੇ ਵਰਗਾ ਤੇ ਇਹੋ ਹੀ ਹੋ ਸਕਦਾ, ਇਹਦੇ ਵਰਗੇ ਸਾਰੇ ਨਹੀਂ ਹੋ ਸਕਦੇ, ਨਹੀਂ ਹੋ ਸਕਦੇ ਜੀ, ਨਹੀਂ ਗੁਰੂ ਰਾਮਦਾਸ ਵਰਗਾ ਕੋਈ ਹੋ ਸਕਦਾ। ਗੁਰੂ ਪਿਆਰਿਓ, ਜੋ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਜਾ ਕੇ ਮੱਥਾ ਟੇਕ ਦਈਏ, ਉਹ ਹੀ ਉਸ ਘਰ ਦੇ ਵਿੱਚੋਂ ਮਿਲਦਾ। ਅੱਜ ਵੀ ਪ੍ਰਤੱਖ ਹੈ ਕਿ ਅੱਜ ਅੰਨਿਆਂ ਨੂੰ ਨਿਗਾਹ ਗੁਰੂ ਰਾਮਦਾਸ ਦੇ ਘਰ ਚੋਂ ਮਿਲਦੀ ਹੈ। ਹੋਰ ਵੀ ਸਾਰੇ ਅਸਥਾਨ ਪਵਿੱਤਰ ਸਥਾਨ ਨੇ, ਪਰ ਗੁਰੂ ਰਾਮਦਾਸ ਦੇ ਘਰ ਦੀ ਵਡਿਆਈ ਕੁਝ ਵੱਖਰੀ ਹੈ, ਕਿਉਂਕਿ ਉਹ ਅਸਥਾਨ ਹੀ ਇੰਨਾ ਪਵਿੱਤਰ ਹੈ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਏ ਨਹਾਇਆ ਰਾਮਦਾਸ ਸਰ। ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਉੱਤੇ ਕਿਰਪਾ ਕਰ ਦਿੱਤੀ। ਸਤਿਗੁਰੂ ਜੀ ਕਹਿੰਦੇ ਆ, ਹੇ ਵਾਹਿਗੁਰੂ ਪਰਮਾਤਮਾ, ਮੇਰੇ ਮਨ ਦੇ ਅੰਦਰ ਵੈਰਾਗ ਹੈ, ਗੁਰੂ ਦੇ ਦਰਸ਼ਨਾਂ, ਇਸੇ ਪਰਮਾਤਮਾ ਦੇ ਪ੍ਰਭੂ ਮਿੱਤਰ ਦੇ ਦਰਸ਼ਨਾਂ ਦੀ ਮੇਰੇ ਅੰਦਰ ਤਾਂਘ ਹੈ, ਤੇ ਮੇਰੇ ਤੇ ਕਿਰਪਾ ਕਰ, ਮੈਨੂੰ ਉਹਦਾ ਰਾਹ, ਉਹਦਾ ਰਸਤਾ ਦੱਸ ਦੇਣਾ ਕਰ। ਸਤਿਗੁਰੂ ਜੀ ਕਹਿੰਦੇ, ਜੈਸੇ ਅਲ ਕਮਲਾ ਬਿਨ ਰਹਿ ਨਾ ਸਕੈ, ਤੈਸੇ ਮੋਹਿ ਹਰ ਬਿਨ ਰਹਿਣ ਨਾ ਜਾਈ। ਗੁਰੂ ਪਿਆਰੀ ਸਾਧ ਸੰਗਤ ਜੀ, ਅਲ ਦਾ ਅਰਥ ਹੈ ਭਵਰਾ ਤੇ ਕਮਲ ਦਾ ਅਰਥ ਹੈ ਕਮਲ ਦਾ ਫੁੱਲ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਹੇ ਵਾਹਿਗੁਰੂ ਪਰਮਾਤਮਾ, ਜਿਸ ਤਰੀਕੇ ਦੇ ਨਾਲ ਭੌਰਾ ਜਿਹੜਾ ਏ ਉਹ ਫੁੱਲ ਦੀ ਸੁਗੰਧੀ ਲੈਣ ਤੋਂ ਬਗੈਰ ਨਹੀਂ ਨਾ ਰਹਿ ਸਕਦਾ। ਜੈਸੇ ਅਲ ਕਮਲਾ ਬਿਨ ਰਹਿ ਨਾ ਸਕੈ, ਉਹਦੀ ਸੁਗੰਧੀ ਕਮਲ ਦੇ ਫੁੱਲ ਦੀ ਸੁਗੰਧੀ ਤੋਂ ਬਗੈਰ ਨਹੀਂ ਰਹਿ ਸਕਦਾ। ਅੱਜ ਵੀ ਤੁਸੀਂ ਦੇਖੋ, ਜਿੱਥੇ ਵੀ ਫੁੱਲ ਹੋਵੇਗਾ ਨਾ ਫੁੱਲ, ਭੌਰਾ ਉੱਥੇ ਉੱਡ ਕੇ ਚਲਾ ਜਾਵੇਗਾ। ਤੇ ਜਦੋਂ ਉੱਡ ਕੇ ਬੈਠੇਗਾ, ਭਾਵੇਂ ਉਹਦਾ ਸਰੀਰ ਉਸ ਫੁੱਲ ਦੇ ਵਿੱਚ ਜਕੜਿਆ ਭਾਵੇਂ ਜਾਵੇ, ਪਰ ਗੁਰੂ ਪਿਆਰਿਓ ਭੌਰਾ ਓਨਾ ਚਿਰ ਤੱਕ ਉਹਦੇ ਵਿੱਚੋਂ ਉਹਨੂੰ ਛੱਡੇਗਾ ਨਹੀਂ ਜਿੰਨਾ ਚਿਰ ਤੱਕ ਉਹਦੇ ਅੰਦਰ ਦੀ ਤ੍ਰਿਸ਼ਨਾ, ਅੰਦਰ ਦੀ ਭਾਵਨਾ ਭੌਰੇ ਦੀ ਸੁਗੰਧੀ ਦੀ ਮੁੱਕ ਨਹੀਂ ਜਾਂਦੀ। ਸਤਿਗੁਰੂ ਜੀ ਕਹਿੰਦੇ, ਜੈਸੇ ਅਲ ਕਮਲਾ ਬਿਨ ਰਹਿ ਨਾ ਸਕੈ, ਤੈਸੇ ਮੋਹਿ ਹਰ ਬਿਨ ਰਹਿ ਨਾ ਜਾਈ, ਉਸ ਤਰੀਕੇ ਦੇ ਨਾਲ ਮੇਰੇ ਕੋਲੋਂ ਨਹੀਂ ਰਿਹਾ ਜਾਂਦਾ ਜਿਵੇਂ ਇੱਕ ਭੌਰਾ ਕਮਲ ਦੇ ਫੁੱਲ ਤੋਂ ਬਗੈਰ ਨਹੀਂ ਰਹਿ ਸਕਦਾ। ਪਿਆਰ ਦੀ ਗੱਲ ਹੈ ਗੁਰਮੁਖੋ, ਪ੍ਰੇਮ ਦੀ ਗੱਲ ਹੈ। ਜਦੋਂ ਗੁਰੂ ਦਾ ਤੇ ਗੁਰੂ ਦੇ ਸਿੱਖ ਦਾ ਪਿਆਰ ਪ੍ਰੇਮ ਬਣ ਜਾਵੇਗਾ, ਉਦੋਂ ਗੁਰੂ ਪਿਆਰਿਓ ਗੁਰੂ ਵੀ ਮਿਲ ਪਵੇਗਾ ਤੇ ਗੁਰੂ ਦਾ ਸਿੱਖ ਵੀ ਪ੍ਰੇਮ ਦੇ ਵਿੱਚ ਮਗਨ ਹੋ ਜਾਵੇਗਾ।